ਪੰਜਾਬ ਦਾ ਧਰਤੀ ਥ- ਥੱਲੜਾ ਪਾਣੀ ਬਹੁਤ ਵੱਡੇ ਪੱਧਰ ਤੇ ਨਿਘਾਰ ਜਾ ਰਿਹਾ, ਨੀਵਾਂ ਜਾ ਰਿਹਾ ਵਾ, ਸੈਂਕੜੇ ਫੁੱਟਾਂ ਤੇ ਪਹੁੰਚ ਗਿਆ ਔਰ ਸਾਡਾ ਪਾਣੀ ਜ਼ਹਿਰੀਲਾ ਹੋ ਚੁੱਕਾ ਵਾ। ਕੈਂਸਰ ਦਾ ਬਹੁਤ ਵੱਡੀ ਸ਼ਿਕਾਇਤ ਆ। ਆਹ ਜਿਹੜਾ ਕਾਲੀ ਪਾਣ ਕਾਲੇ ਪਾਣੀ ਦਾ ਮੋਰਚਾ ਜਿਹੜਾ ਉਹਨਾਂ ਨੇ ਤਿੰਨ ਤਰੀਕ ਨੂੰ ਕਾਲ ਦਿੱਤੀ ਆ, ਉਹ ਇਸੇ ਕਾਲ ਤੇ ਆ। ਮੈਂ ਬਲਕਿ ਲੋਕਾਂ ਨੂੰ ਕਹੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਹਿੱਸਾ ਲੈਣਾ। ਉਹ ਇਸੇ ਗੱਲ ਤੇ ਆ ਕਿ ਸਾਡੇ ਪੰਜਾਬ ਦੇ ਅ, ਅ, ਜਿਹੜਾ ਦਰਿਆਈ ਪਾਣੀ ਆ, ਉਹਨੂੰ ਗੰਧਲਾ ਹੋਣ ਤੋਂ, ਪੋਇਜ਼ਨਸ ਹੋਣ ਤੋਂ, ਕੈਂਸਰ ਫੈਲਾਉਣ ਤੋਂ, ਹੈਪੇਟਾਈਟਸ ਫੈਲਾਉਣ ਤੋਂ ਬਚਾਇਆ ਜਾ ਸਕੇ। ਇਹ ਮੁੱਦਾ ਹੈ ਪੰਜਾਬ ਦਾ ਬੜਾ ਇੰਪੋਰਟੈਂਟ। ਔਰ ਨਾਲ ਖੇਤੀ ਨਾਲ ਕਨੈਕਟਡ ਕਿ ਚੌਦਾਂ ਲੱਖ ਟਿਊਬਵੈੱਲ ਅਸੀਂ ਝੋਨੇ ਦੀ ਫਸਲ ਨੂੰ ਪਾਲਣ ਵਾਸਤੇ, ਦੇਸ਼ ਦਾ ਅਨਾਜ ਦਾ ਭੰਡਾਰ ਭਰਨ ਵਾਸਤੇ ਸਾਡਾ ਪਾਣੀ ਜਿਹੜਾ ਵਾ ਉਹ ਮੁੱਕਦਾ ਜਾਂਦਾ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ, ਵਿਦਵਾਨਾਂ ਨੇ ਕਿਹਾ ਕਿ ਪੰਦਰਾਂ ਵੀਹ ਸਾਲ ਦੀ ਖੇਡ ਹੋ ਰਿਹਾ, ਪੰਜਾਬ ਦਾ ਥੱਲੜਾ ਧਰਤੀ ਥੱਲੜਾ ਪਾਣੀ ਮੁੱਕ ਜਾਵੇਗਾ। ਇਹ ਮੁੱਦਾ ਹੈ, ਲੇਕਿਨ ਬਹਿਸ ਹੋ ਰਹੀ ਆ ਬਿੱਟੂ ਬਨਾਮ ਛੋਟੇ ਮੋਟੇ ਤੂੰ ਤੂੰ ਮੈਂ ਮੈਂ ਦੇ ਉੱਤੇ। ਇਹਦੇ ਨਾਲ ਮੁੱਦਾ ਹੈ ਇੱਕ ਜਿਹੜਾ ਪਾਕਿਸਤਾਨ ਨਾਲ ਬਾਰਡਰ ਸਾਡਾ ਖੁੱਲਣਾ ਚਾਹੀਦਾ ਵਾ। ਪੰਜਾਬ ਦੀ ਇੰਡਸਟਰੀ ਤੇ ਪੰਜਾਬ ਦੀ ਖੇਤੀ ਸਿਰਫ ਤਾਂ ਸਰਵਾਈਵ ਕਰੂਗੀ ਜਦੋਂ ਪੰਜਾਬ ਦਾ original route into Central Asia, ਜਿਹਨੂੰ ਪੁਰਾਣਾ ਸਿਲਕ ਰੂਟ ਕਹਿੰਦੇ ਸੀ, ਕੱਲਾ ਪਾਕਿਸਤਾਨ ਨਹੀਂ, ਬਿਯੋਂਡ ਪਾਕਿਸਤਾਨ, ਜਿੰਨਾ ਵੱਡਾ ਰਕਬਾ ਹੈ ਅ, ਈਰਾਨ ਦਾ, ਮੰਗੋਲੀਆ ਦਾ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ ਔਰ ਅਫਗਾਨਿਸਤਾਨ ਤੋਂ ਉੱਤੇ ਇਹ ਜਿਹੜੇ ਦੇਸ਼ ਨੇ, ਰੂਸ ਤੱਕ, ਔਰ ਰੂਸ ਦੇ ਇਸੇ ਰੂਟ ਦੇ ਰਾਹੀਂ ਯੂਰਪ ਨਾਲ ਕਨੈਕਟਡ ਟ੍ਰੇਡ ਦਾ ਰੂਟ ਹੈ। ਇਹ ਸਾਰਾ ਰੂਟ ਖੁੱਲਣ ਤੇ ਇਹ ਪੰਜਾਬ ਦਾ ਮੁੱਦਾ ਹੈ। ਤੂੰ ਤੂੰ ਮੈਂ ਮੈਂ, ਉਹਨੇ ਕੀ ਪਾਇਆ ਵਾ ਤੇ ਉਹਨੇ ਕੀ ਬੋਲਿਆ ਵਾ ਤੇ ਉਹਨੇ ਉਹਨੂੰ ਟਿੱਚਰ ਕੀਤੀ ਆ, ਇਹ ਮੁੱਦੇ ਨਹੀਂਗੇ ਪੰਜਾਬ ਦੇ। ਆਮ ਆਦਮੀ ਪਾਰਟੀ ਦੀ ਸਰਕਾਰ ਔਰ ਜਿਹੜੀਆਂ ਇਦਾਂ ਦੀਆਂ ਪਾਰਟੀਆਂ ਨੇ, ਉਹ ਪੰਜਾਬ ਦੇ ਲੋਕਾਂ ਦਾ ਜਾਣਬੁੱਝ ਕੇ ਧਿਆਨ ਭਟਕਾ ਰਹੇ ਨੇ। ਪੰਜਾਬ ਦਾ ਕਰਜ਼ਾ ਬਹੁਤ ਵੱਡਾ ਮੁੱਦਾ ਵਾ। ਅੱਜ ਲਗਭਗ ਚਾਰ ਲੱਖ ਕਰੋੜ ਦਾ ਕਰਜ਼ਾ ਚੜ੍ਹ ਚੁੱਕਾ ਪੰਜਾਬ ਦੇ ਉੱਤੇ। ਔਰ ਇਹ ਕਰਜ਼ਾ ਉੱਨੀ ਸੌ ਪਚਾਸੀ ਚ ਮੈਂ ਕਾਲਜ ਪੜ੍ਹਦਾ ਸੀਗਾ, ਉੱਨੀ ਸੌ ਪਚਾਸੀ ਚ ਪੰਜਾਬ ਰੈਵਨਿਊ ਸਰਪਲਸ ਸਟੇਟ ਸੀਗੀ। ਪਿਛਲੇ ਚਾਲੀ ਸਾਲ ਚ ਮਗਰਲੀਆਂ ਪਾਰਟੀਆਂ ਨੇ ਕਰਜ਼ਾ ਚੜਾਇਆ ਸੀਗਾ, ਨੋ ਡਾਊਟ, ਪਰ ਇੰਨੇ ਪੈਂਤੀ ਪੈਂਤੀ ਸਾਲ ਵਿੱਚ ਤਿੰਨ ਲੱਖ ਕਰੋੜ ਦਾ ਕਰਜ਼ਾ ਚੜਿਆ ਸੀਗਾ। ਇਸ ਸਰਕਾਰ ਨੇ ਪਿਛਲੇ ਢਾਈਆਂ ਸਾਲਾਂ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਕਰਜ਼ੇ ਦਾ ਇਜ਼ਾਫਾ ਕੀਤਾ। ਔਰ ਨਾਲ ਮੈਂ ਕਹਿਣਾ ਚਾਹੁੰਦਾ, ਨੌਕਰੀਆਂ ਦੀ ਗੱਲ ਰਹਿ ਗਈ ਸੀਗੀ ਕਿ ਆਹ ਜਿਹੜਾ ਪ੍ਰ- ਮੇਰਾ ਪ੍ਰਾਈਵੇਟ ਮੈਂਬਰ ਬਿੱਲ ਆ, ਇਹਦਾ direct impact is directly on the lives of our youth of Punjab. ਆ ਮੇਰੇ ਵੀਰ ਹੁਣੇ ਬੈਠੇ ਸੀ, ਮੈਨੂੰ ਦਿਖਾ ਰਹੇ ਸੀ, ਕੌਣ ਦਿਖਾ ਰਿਹਾ ਸੀ ਡਾਟਾ ਮੈਨੂੰ ਹੁਣੇ ਤੁਹਾਡੇ ਚੋਂ? ਉਹ ਖੜੇ ਸੀ। ਆ ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਗੈਰ ਪੰਜਾਬੀ ਲਿਆ ਰਹੇ, because bill ਹੀ ਹੈ ਨਹੀਂਗਾ। ਪੰਜਾਬ ਦੇ ਡੋਮਿਸਾਈਲ ਦੀ ਸਰਟੀਫਿਕੇਟ ਦੀ, ਪੰਜਾਬ ਦੇ ਬਸ਼ਰ ਹੋਣ ਦੀ ਕੋਈ ਸ਼ਰਤ ਹੀ ਹੈ ਨਹੀਂਗੀ। ਜਿੰਨੀਆਂ ਮੈਂ ਭਗਵੰਤ ਮਾਨ ਨੂੰ ਚੈਲੰਜ ਕਰਦਾ ਵਾਂ, ਭਗਵੰਤ ਮਾਨ ਕਹਿੰਦਾ ਨਾ ਰੋਜ਼ ਕਿ ਮੈਂ ਚਾਲੀ ਹਜ਼ਾਰ ਨੌਕਰੀ ਦਿੱਤੀ, ਕਦੀ ਪੈਂਤੀ ਹਜ਼ਾਰ ਦਿੱਤੀ, ਕਦੀ ਪੰਜਾਹ ਹਜ਼ਾਰ ਦਿੱਤੀ, ਇਹਦਾ ਇੱਕ ਵਾਈਟ ਪੇਪਰ ਜਾਰੀ ਕਰਨ ਉਹ। ਉਸ ਵਾਈਟ ਪੇਪਰ ਵਿੱਚ ਦੱਸਣ ਕਿ ਪੰਜਾਬ ਦੇ ਰੈਜ਼ੀਡੈਂਟਸ ਕਿੰਨਿਆਂ ਨੂੰ ਨੌਕਰੀਆਂ ਮਿਲੀਆਂ ਤੇ ਪੰਜਾਬ ਤੋਂ ਬਾਹਰਲੇ ਦਿੱਲੀ, ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ ਲੋਕਾਂ ਨੂੰ ਕਿੰਨੀਆਂ ਨੌਕਰੀਆਂ ਮਿਲੀਆਂ, ਉਹ ਤੋਂ ਪਤਾ ਲੱਗ ਜੂਗਾ ਤੁਹਾਨੂੰ। ਕਿਉਂਕਿ ਮੇਰਾ ਮੰਨਣਾ ਵਾ ਕਿ ਬਿਜਲੀ ਬੋਰਡ ਦੀਆਂ ਨੌਕਰੀਆਂ, ਕਲਰਕਾਂ ਦੀਆਂ ਨੌਕਰੀਆਂ, ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੀਆਂ ਨੌਕਰੀਆਂ ਔਰ ਬਹੁਤ ਸਾਰੀਆਂ ਨੌਕਰੀਆਂ ਪਟਵਾਰੀਆਂ ਦੀਆਂ, ਇਹ ਸਾਰੀਆਂ ਬਾਹਰਲੇ ਸੂਬਿਆਂ ਦੇ ਲੋਕੀ ਲੈ ਗਏ। ਤਾਂ ਕਰਕੇ ਸਾਡੇ ਨੌਜਵਾਨ ਹੋਰ ਮਾਯੂਸ ਹੋ ਕੇ, ਹਤਾਸ਼ ਹੋ ਕੇ, ਫਰਸਟ੍ਰੇਟ ਹੋ ਕੇ ਉਹ ਦੇਸ਼ ਛੱਡਣ ਨੂੰ ਮਜਬੂਰ ਨੇ। ਕੋਈ ਰਿਵਰਸ ਮਾਈਗ੍ਰੇਸ਼ਨ ਨਹੀਂ ਹੋਈ। ਅਗਰ ਕਾਲਜਸ ਹਾਇਰ ਐਜੂਕੇਸ਼ਨ ਦੇ ਭਰ ਰਹੇ ਨੇ, it is not because of reverse migration, it is because Canada ਨੇ ਔਰ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਨੇ ਜਿਹੜੇ ਸਟੱਡੀ ਵੀਜ਼ਾ ਲਾਜ਼ ਨੇ, ਉਹ ਬਹੁਤ ਜ਼ਿਆਦਾ ਸਟ੍ਰਿਕਟ ਕਰਤੇ ਨੇ। ਤਾਂ ਕਰਕੇ ਹੋਰ ਕੋਈ ਚਾਰਾ ਨਹੀਂ, ਉਹ ਕਹਿੰਦੇ ਅ, ਇੱਥੇ ਅਸੀਂ ਪੰਜਾਬ ਦੇ ਕਾਲਜਾਂ ਵਿੱਚ ਹਾਇਰ ਐਜੂਕੇਸ਼ਨ ਲੈਣ ਤੇ ਮਜਬੂਰ ਹਾਂ। ਐਗਰੇਰੀਅਨ ਇਕਨੋਮੀ ਮੈਂ ਤੁਹਾਨੂੰ ਕਹਿ ਰਿਹਾ ਸੀ ਕੋਲੈਪਸ, ਇੱਕ ਲੱਖ ਕਰੋੜ ਦਾ ਕਰਜ਼ਈ ਕਿਸਾਨ ਦਾ ਰੋਜ਼ ਆਤਮ ਹੱਤਿਆ। ਆ ਝੋਨੇ ਦੇ ਸੀਜ਼ਨ ਵਿੱਚ ਮੇਰਾ ਖਿਆਲ ਭਵਾਨੀਗੜ੍ਹ ਦੇ ਲਾਗੇ ਮੰਡੀ ਵਿੱਚ ਇੱਕ ਕਿਸਾਨ ਨੇ ਉਹ ਆਤਮ ਹੱਤਿਆ ਕੀਤੀ, ਇਹਦੇ ਚੀਫ ਮਿਨਿਸਟਰ ਦੇ ਜ਼ਿਲ੍ਹੇ ਦੇ ਵਿੱਚ। ਇਹ ਮੁੱਦਾ ਹੈ, ਲੇਕਿਨ ਇਹਦੇ ਤੇ ਕਦੀ ਕੋਈ ਬਹਿਸ ਨਹੀਂ ਸੁਣੀ ਕਿ ਝੋਨੇ ਦਾ ਬਦਲ ਕਿੱਦਾਂ ਹੋ ਸਕਦਾ। ਸੋ ਮੈਂ ਔਰ ਸਾਡੇ ਸਾਥੀ, ਅਸੀਂ ਇਹ ਮਨ ਬਣਾਇਆ ਵਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਮਾਸ ਕੰਟੈਕਟ ਪ੍ਰੋਗਰਾਮ ਪੰਜਾਬ ਦੇ ਵਿੱਚ ਲਾਂਚ ਕਰਾਂਗੇ, ਹਰ ਵਰਗ ਦੇ ਲੋਕਾਂ ਨੂੰ, ਔਰ ਖਾਸ ਤੌਰ ਤੇ ਜਿਹੜੇ ਮੇਰੇ ਗਰੀਬ ਭਰਾ ਨੇ, ਦਲਿਤ ਵਰਗ ਹੈਗਾ, ਸ਼ਡਿਊਲ ਕਾਸਟ ਵਰਗ ਹੈ, ਮੈਂ ਉਹਨਾਂ ਨੂੰ ਵਾਰਨ ਕਰਨਾ ਚਾਹੁੰਦਾ ਕਿ ਸਭ ਤੋਂ ਜ਼ਿਆਦਾ ਤੁਹਾਡਾ ਭਵਿੱਖ ਖਤਰੇ 'ਚ ਪਿਆ ਵਾ, ਸਭ ਤੋਂ ਜ਼ਿਆਦਾ ਡਾਕਾ ਤੁਹਾਡੇ ਕੰਮਾਂ ਦੇ ਉੱਤੇ ਵੱਜਿਆ ਵਾ, ਸਭ ਤੋਂ ਜ਼ਿਆਦਾ ਗਾਂਹ ਆਉਣ ਵਾਲੇ ਸਮੇਂ 'ਚ ਡਾਕਾ ਤੁਹਾਡੇ ਕਾਰੋਬਾਰਾਂ ਦੇ ਉੱਤੇ ਵੱਜਣਾ ਵਾ, ਸਭ ਤੋਂ ਜ਼ਿਆਦਾ ਨੁਕਸਾਨ ਛੋਟੇ ਤੇ ਦਰਮਿਆਨੇ ਗਰੀਬ ਦੁਕਾਨਦਾਰ ਨੂੰ ਹੋਣਾ ਵਾ। ਇਸ ਕਰਕੇ ਮਾਸ ਕੰਟੈਕਟ ਪ੍ਰੋਗਰਾਮ ਵਿੱਚ ਸਾਰੇ ਵਰਗਾਂ ਦੇ ਲੋਕਾਂ ਨੂੰ ਅਸੀਂ ਨਾਲ ਲੈ ਕੇ ਇੱਕ ਅਵੇਅਰਨੈਸ ਸਪਰੈਡ ਕਰਨੀ ਆ ਔਰ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਸਪੀਕਰ ਦੇ ਉੱਤੇ ਦਬਾਅ ਬਣਾਉਣਾ ਕਿ ਇਸ ਬਿੱਲ ਨੂੰ ਇੰਟਰੋਡਿਊਸ ਕਰਕੇ ਘੱਟੋ ਘੱਟ ਬਣਦੀ ਬਹਿਸ ਜਿਹੜੀ ਆ ਉਹ ਕਰਾਈ ਜਾਵੇ। ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਸੋਸ਼ਲ ਮੀਡੀਆ ਦੇ ਐਕਟਿਵਿਸਟ ਨੂੰ, ਪੰਜਾਬ ਦੀ ਭਾਰਤੀ ਕਿਸਾਨ ਯੂਨੀਅਨ ਦੀਆਂ ਵੱਖ-ਵੱਖ ਇਕਾਈਆਂ ਨੂੰ, ਮੈਂ ਰਾਜੇਵਾਲ ਸਾਹਿਬ ਨਾਲ ਗੱਲ ਕੀਤੀ ਸੀ ਅੱਜ ਸਵੇਰੇ, ਉਹ ਕਹਿੰਦੇ ਮੈਂ ਬਹੁਤ ਵੱਡਾ ਮੁਦਈ ਆ, ਅਸੀਂ ਬਹੁਤ ਦੇਰ ਦੇ ਕਹਿ ਰਹੇ ਹਾਂ ਕਿ ਕੋਈ ਕਾਨੂੰਨ ਹੋਣਾ ਚਾਹੀਦਾ ਵਾ ਕਿ ਇੱਥੇ ਗੈਰ ਪੰਜਾਬੀਆਂ ਨੂੰ ਆਉਣ ਤੋਂ ਅਹ, ਸ਼- ਬਿਨਾਂ ਸ਼ਰਤ ਇੱਥੇ ਕਿਸੇ ਨੂੰ ਵਸਣ ਨਾ ਦਿੱਤਾ ਜਾਵੇ। ਇਹ ਔਰ ਮੈਂ ਸਾਰੀਆਂ ਬਾਕੀ ਵੀ ਜਿੰਨੀਆਂ ਐਸਕੇਐਮ ਦੇ ਯੂਨਿਟਸ ਨੇ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ ਕਿ ਆਓ ਇਸ ਮੁੱਦੇ ਤੇ ਸਾਡੀ ਸਪੋਰਟ ਕਰੋ, ਆਪਣੇ ਆਪਣੇ ਪੱਧਰ ਦੇ ਉੱਤੇ ਇਸ ਮੁੱਦੇ ਨੂੰ ਚੱਕੋ। ਜਿਹੜਾ ਤੁਸੀਂ ਖੇਤੀ ਦੇ ਅ, ਏਜੰਡਾ ਬਣਾਇਆ, ਉਹਦੇ ਵਿੱਚ ਇੱਕ ਨੁਕਤਾ ਇਹ ਜ਼ਰੂਰ ਤੁਸੀਂ ਐਡ ਕਰੋ। ਜਿਹੜੇ ਐਕਟਿਵਿਸਟ ਨੇ ਪੰਜਾਬ ਦੇ ਕਾਲਾ ਪਾਣੀ ਦੇ ਮੋਰਚਾ ਜਾਂ ਜਿਹੜੇ ਹੋਰ ਲੜਦੇ ਨੇ ਪੰਜਾਬ ਦੀਆਂ, ਉਹਨਾਂ ਨੂੰ ਵੀ ਮੇਰੀ ਬੇਨਤੀ।